ਇਹ ਅੰਦਰ ਕੀ ਮਾਮਲਾ ਹੈਗਾ ਸਾਰੇ ਅ ਅ ਕੱਲ ਸਪੈਸ਼ਲ ਨਾਕਾ ਬੰਦੀ ਸੀਗੀ ਸਾਡੀ ਤੇ ਐਸਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ ਉਹਨੇ ਨਾਕਾ ਲਾਇਆ ਹੋਇਆ ਸੀਗਾ ਸੂਆ ਪੁਲ ਤੇ ਵਿਰਮ ਤੋਂ ਜਿਹੜੇ ਪੁਲੇ ਨੂੰ ਜਾਂਦੀ ਸੜਕ ਉਹਦੇ ਤੇ ਉਥੋਂ ਇੱਕ ਗੱਡੀ ਆਂਦੀ ਦੇਖੀ ਐਕਸਯੂਵੀ 300 ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਤੇਜ਼ ਕਰਨ ਲੱਗੇ ਸੀਗੇ ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ ਅੱਡੇ ਕੱچے ਉੱਤਰ ਗਏ ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ ਵਿੱਚ ਨੌਜਵਾਨ ਸਵਾਰ ਸਿੰਘ ਮੁੱਲਾ ਉਹਨਾਂ ਨੂੰ ਕੁਛ ਕੁਛ ਕੀਤੀ ਦੋਨਾਂ ਨੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ ਮੁੰਡੇ ਪਿੰਡ ਦਾ ਗੋਣੀਗੋਲ ਥਾਣੇ ਦਾ ਦੂਜੇ ਦਾ ਸੁਖਵਿੰਦਰ ਸਿੰਘ ਸੀਗਾ ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਐਸਪੀ ਸਾਹਿਬ ਪਿੱਛੇ ਵੜ ਮੌਕੇ ਤੇ ਪੁੱਛੇ ਉਹਨਾਂ ਦੀ ਜਿਹੜੀ ਸਰਚ ਕੀਤੀ ਗਈ ਸਰਚ ਕਰਨ ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ 508 ਗ੍ਰਾਮ ਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ 957 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਸਰ ਇਹ ਟੋਟਲ ਕਿੰਨੀ ਹੋਈ ਸਰ ਟੋਟਲ 1 ਕਿਲੋ 400 62 ਗ੍ਰਾਮ ਸਰ ਇਹਦੇ ਪਹਿਲਾਂ ਵੀ ਕੋਈ ਪਰਚੇ ਗਏ ਸਾਨੂੰ ਦਰਜ ਉਹ ਹਜੇ ਵੈਰੀਫਾਈ ਕਰ ਰਹੇ ਆਂ ਇਨਟੈਰੋਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਸਰ ਇਹ ਹੋ ਸਕਦਾ ਕਿ ਜੇ ਪਾਕਿਸਤਾਨ ਤੋਂ ਡਰੋਨੋਂ ਦੀ ਡਰੋਨ ਰਹੀਆਂ ਆਈ ਹੋਵੇ ਦੇਖੋ ਪੋਸਿਬਿਲਟੀ ਤਾਂ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਇੱਥੇ ਤਾਂ ਆਪਣੇ ਤਾਂ ਕਿਤੇ ਕਲਟੀਵੇਸ਼ਨ ਹੈ ਨਹੀਂ ਹੀਰੋਇਨ ਦੀ ਆਂਦੀ ਦਾ ਜਿਆਦਾ ਪਾਰੋਂ ਆ ਜਾਂ ਕਿਤੋਂ ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਨਵੈਸਟੀਗੇਸ਼ਨ ਕਰਦੇ ਆ ਠੀਕ ਸਿਗਾ ਕਿ ਇਹਨਾਂ ਨੂੰ ਜਿਹੜੀ ਹੈ ਚੱਕਣ ਵਾਸਤੇ ਜਾਂ ਕਨਸਾਈਨਮੈਂਟ ਵਾਸਤੇ ਡਿਟੇਲ ਕੀਤਾ ਗਿਆ ਸੀਗਾ ਗੋਇੰਦਵਾਲ ਥਾਣੇ 'ਚ ਇੱਕ ਬਲਰਾਜ ਹੈ ਗਾਂ ਦੋਸ਼ੀ ਅੰਦਰ ਹੈਗਾ ਉਹਨੇ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਕਿ ਤੁਸੀਂ ਉੱਥੋਂ ਮੈਸੇਜ ਭੇਜਿਆ ਸੀਗੇ ਉੱਥੋਂ ਜਾ ਕੇ ਲੈ ਕੇ ਆਓਗੇ ਕਨਸਾਈਨਮੈਂਟ ਸਜਾ ਬਲਰਾਜ ਕੀ ਹੈ ਉਹ ਵੀ ਤਸਕਰੀ ਹੈ ਨਸ਼ਾ ਤਸਕਰੀ ਹੈ ਕੋਈ ਕਿਸੀ ਉਹਦੇ 'ਚ ਹਾਂਜੀ ਹੈਂਡੀ ਦੇ ਪਰਚੇ ਉਹਦੇ ਉੱਤੇ ਦੱਲ ਛੇਗੇ